ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਆਖਿਰਕਾਰ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ, ਸੱਤ ਦਿਨ ਦੀ ਰਿਮਾਂਡ ਵੀ ਮਿਲ ਚੁੱਕੀ ਹੈ, ਪਰ ਅੱਜ ਕੋਰਟ ਦੀਆਂ ਕੁਝ ਤਸਵੀਰਾਂ ਐਸੀਆਂ ਸੀ ਜਿਸ ਤਰੀਕੇ ਨਾਲ ਉੱਥੇ ਪੁਲਿਸ ਛਾਉਣੀ ਬਣਾ ਦਿੱਤੀ ਗਈ ਹੋਵੇ, ਨਾ ਤਾਂ ਮੀਡੀਆ ਨਾ ਕਿਸੇ ਹੋਰ ਨੂੰ ਅੰਦਰ ਜਾਣ ਦਿੱਤਾ ਗਿਆ। ਤੇ ਉਸ ਤੋਂ ਇਲਾਵਾ ਐਨਡੀਪੀਐਸ ਐਕਟ ਦੀ ਗੱਲ ਕੀਤੀ ਜਾ ਰਹੀ ਸੀ, ਜਦ ਕਿ ਐਫ ਆਈ ਆਰ ਜਿਹੜੀ ਹੈ ਉਹ ਕਿਸੇ ਹੋਰ ਮਾਮਲੇ 'ਚ ਰਜਿਸਟਰ ਕੀਤੀ ਜਾਂਦੀ ਹੈ। ਸਾਡੇ ਨਾਲ Balwinder Singh Bhunder ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੂੰਦੜ ਸਾਹਿਬ, ਕਿਸ ਤਰੀਕੇ ਨਾਲ ਤੁਸੀਂ ਪੂਰਾ ਸਿਨੈਰੀਓ, ਪਹਿਲਾਂ ਤਾਂ ਕੋਰਟ ਦੀ ਗੱਲ ਕਰ ਰਹੇ, ਕਿਸ ਤਰੀਕੇ ਨਾਲ ਦੇਖ ਰਹੇ ਹੋ, ਤੁਸੀਂ ਦੇਖਿਆ ਕਿ ਕਿਵੇਂ ਦਾ ਆਖਿਰਕਾਰ ਹਾਲਾਤ ਰਹੇ ਨੇ ਉੱਥੇ?
ਦੇਖੋ, ਜੇ ਕੱਲ ਤੋਂ ਸਾਰਾ ਕੁਝ ਹੋ ਰਿਹਾ ਤੇ ਮੇਨ ਤਿੰਨ ਪੁਆਇੰਟ ਹੈ। ਪਹਿਲਾ ਪੁਆਇੰਟ, ਉਹਨੂੰ ਜੇ ਆਪਾਂ ਇੱਕ ਲਾਈਨ 'ਚ ਕਹੀਏ ਤਾਂ ਕਿ ਡੈਮੋਕ੍ਰੇਸੀ ਦਾ ਇਦੋਂ ਵੱਡਾ ਮਰਡਰ ਹੋ ਨਹੀਂ ਸਕਦਾ, ਏਦੂੰ ਨੀਵੇਂ ਪੱਧਰ ਤੇ ਸਰਕਾਰ ਜਾ ਨਹੀਂ ਸਕਦੀ, ਤਾਂ ਪਹਿਲਾ ਪੁਆਇੰਟ ਹੈ। ਦੂਜਾ ਇਹ ਪੁਆਇੰਟ ਹੈ ਕਿ ਜ਼ਿੰਦਗੀ 'ਚ ਕੋਰਟਾਂ ਤੋਂ ਇਜਾਜ਼ਤ ਲੈ ਕੇ ਜਾਂ ਸਰਕਾਰਾਂ ਫੈਸਲਾ ਕਰਕੇ ਕਰਫਿਊ ਤਾਂ ਲਾਉਂਦੀਆਂ ਦੇਖੀਆਂ, ਪਰ ਕੋਰਟ ਤੇ ਕਰਫਿਊ ਪਹਿਲੀ ਵਾਰ ਦੇਖਿਆ ਕਿ ਕੋਰਟ ਤੇ ਕਰਫਿਊ ਲੱਗਿਆ ਸੀ। ਨਾ ਪਬਲਿਕ ਜਾ ਸਕਦੀ ਹੈ, ਨਾ ਵਕੀਲ ਜਾ ਸਕਦੇ ਹੈ, ਨਾ ਕੋਈ ਉੱਥੇ ਆਪਦੇ ਕੇਸ ਵਾਲਾ ਜਾ ਸਕਦਾ ਤੇ ਸਾਨੂੰ ਤਾਂ ਕਿਸੇ ਨੂੰ ਜਾਣ ਹੀ ਕੀ ਦੇਣਾ ਸੀ, ਨਾ ਮੀਡੀਆ ਵਾਲਾ ਜਾ ਸਕਦਾ। ਇਹ ਪਹਿਲੀ ਵਾਰ ਦੇਖਿਆ। ਇਸ ਤੋਂ ਇੱਕ ਇਹਦਾ ਸਬੂਤ, ਇਹਦਾ ਇਹਦਾ ਮਤਲਬ ਕੀ ਹੈ? ਮਤਲਬ ਹੈ ਕਿ ਸਰਕਾਰ ਬਹੁਤ ਘਬਰਾ ਗਈ ਹੈ। ਤੀਸਰੀ ਗੱਲ ਇਹ ਹੈ ਕਿ ਜੋ ਇਹ ਬੋਲ ਰਹੇ ਨੇ, ਕੇਸ ਹੈ ਕਿ ਆਮਦਨ ਹੈ ਜਾਇਦਾਦ ਤੋਂ ਵੱਧ ਕਹਿ ਰਹੇ ਨੇ, ਇਹ ਡਰੱਗ ਕੇਸ ਹੈ। ਕੋਈ ਡਰੱਗ ਕੇਸ ਕੋਈ ਜਾਂ ਤਾਂ ਡਰੱਗ ਆ ਮਨੀ ਹੈ ਆ ਸਾਡੇ ਹੱਥ 'ਚ ਆਈ ਹੈ, ਜਾਂ ਕੋਈ ਡਰੱਗ ਦਾ ਕਿਸੇ ਨੇ ਬਿਆਨ ਤਾਂ ਕਿ ਜੀ ਮੈਥੋਂ ਹੀ ਲੈ ਕੇ ਗਏ ਨੇ, ਡਰੱਗ ਨਾਲ ਕੋਈ ਇਹਦਾ ਲਿੰਕ ਨਹੀਂ। ਅਫਸਰ ਕਹਿ ਰਹੇ ਨੇ ਸਾਡਾ ਕੇਸ ਜਿਹੜਾ ਹੈਗਾ ਇਹ ਵੱਧ ਪੈਸੇ ਦਾ ਹੈਗਾ ਕਿ ਜਿਹੜੇ ਇਹਦੇ ਸਾਧਨ ਹੈ। ਇਹ ਕਹਿ ਰਹੇ ਨੇ ਜੀ ਡਰੱਗ ਦਾ ਕੇਸ ਹੈ। ਸਾਰੇ ਵਜ਼ੀਰ ਚਾਲੀ ਦੇ ਚਾਲੀ ਤੀਹ ਲੱਗੇ ਪਏ ਜ਼ੋਰ ਲਾ ਕੇ ਇਸ ਕਰਨ ਨੂੰ। ਇਹ ਆਪਣੀ ਆਪ ਇੱਕ ਦੂਜੇ ਨੂੰ ਕੰਟਰਾਡਿਕਟ ਕਰ ਰਹੇ ਨੇ। ਸੋ ਇਸ ਕਰਕੇ ਕੋਰਟ ਨੂੰ ਪ੍ਰਭਾਵਿਤ ਕਰ ਰਹੇ ਨੇ, ਕਿੱਧਰੋਂ ਦੀ ਕਿੱਧਰ ਦੀ ਗੱਲ ਜਾਈ ਰਹੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਸਾਬਤ ਕਰਦੀਆਂ ਨੇ ਕਿ ਸਰਕਾਰ ਆਪਦੇ ਗੱਲਾਂ 'ਚ ਅੱਜ ਸਾਲ ਡੇਢ ਸਾਲ ਰਹਿ ਗਿਆ ਘਬਰਾ ਗਈ ਹੈ, ਫੇਲ ਹੋ ਗਈ ਹੈ। ਜੋ ਇਹਨਾਂ ਨੇ ਕਿਹਾ ਸੀ, ਝੂਠੀਆਂ ਗਰੰਟੀਆਂ ਸੀ, ਉਹਨਾਂ ਟੋਟਲ ਫੇਲ ਹੋ ਗਏ। ਜੋ ਇਹਨਾਂ ਨੇ ਵਾਅਦੇ ਕੀਤੇ ਝੂਠੇ ਫੇਲ ਹੋ ਗਏ। ਜੋ ਇਹਨਾਂ ਨੇ ਕਿਹਾ ਸੀ ਕਿ ਜੇ ਅਸੀਂ ਰੇਤਾ ਸਸਤਾ ਕਰ ਦਿਆਂਗੇ, ਅਸੀਂ ਰਿਸ਼ਵਤ ਬੰਦ ਕਰ ਦਿਆਂਗੇ, ਅਸੀਂ ਨਸ਼ਾ ਖਤਮ ਕਰ ਦਿਆਂਗੇ ਇੱਕ ਦਿਨ 'ਚ ਹੀ, ਅਸੀਂ ਪੜ੍ਹਾਈ 'ਚ ਇਨਕਲਾਬ ਲਿਆ ਦਿਆਂਗੇ, ਉਹ ਟੋਟਲ ਗੱਲਾਂ 'ਚ ਫੇਲ ਹੋ ਗਏ। ਕਿਸੇ ਕੋ ਮੈਨੂੰ ਸਕੂਲ ਨਵਾਂ ਬਣਿਆ ਦਿਖਾ ਦਿਓ, ਸਾਡੇ ਸਕੂਲਾਂ ਤੇ ਕੱਲੀ ਕੀਤੀ ਹੈ। ਇਹ ਜੀ ਇੰਨੇ ਬੱਚੇ ਨਿਕਲ ਗਏ ਜੀ ਮੈਰੀਟੋਰ ਸਕੂਲਾਂ 'ਚ, ਕਿਹਦੇ ਬਣਾਏ ਨੇ? ਪ੍ਰਕਾਸ਼ ਸਿੰਘ ਬਾਦਲ ਦੇ। ਇੰਨੇ ਬੱਚੇ ਜੀ ਨਿਕਲ ਗਏ ਸਾਡੇ ਉਹਨਾਂ 'ਚ ਵੱਡੀਆਂ ਉਸ 'ਚ ਕੰਪੀਟੀਸ਼ਨ 'ਚੋਂ, ਕਿਹਦੇ ਬਣਾਏ ਨੇ? ਮਾਈ ਭਾਗੋ ਸਕੂਲ, ਅਮਰ ਰਣਜੀਤ ਸਿੰਘ ਸਕੂਲ, ਇਹ ਸਾਰੇ ਬਾਦਲ ਸਾਹਿਬ ਦੇ ਬਣਾਏ ਹੋਏ ਨੇ। ਆਈ I T ਉਹਦੇ ਸਾਰੀਆਂ ਉੱਥੋਂ। ਸੋ ਇਸ ਕਰਕੇ ਕੋਈ ਵੀ ਗੱਲ ਨਹੀਂ, ਜਿਹੜੀਆਂ ਸਾਡੀਆਂ ਗੱਲਾਂ ਸੀ ਉਹਨਾਂ ਨੂੰ ਜੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਹੈ, ਹੋਰ ਹੈ ਜਾਂ ਜੋ ਵੀ ਚੀਜ਼ ਹੈ, ਉਹਨੂੰ ਦਿਖਾ ਦਿਖਾ ਕੇ ਦੇਖੋ ਕਿੰਨੀ Punjab ਤਰੱਕੀ ਕਰ ਗਿਆ, ਉਹ ਦਿਖਾਈ ਜਾਂਦੇ ਨੇ। ਆਪ ਤਾਂ ਜੇ ਕਿਤੇ ਸੜਕ ਤੋਂ ਖੱਡਾ ਪੈ ਗਿਆ, ਉਹ ਖੱਡਾ ਨਹੀਂ ਮਾਰਿਆ। ਸੋ ਇਹ ਸਾਰੀਆਂ ਗੱਲਾਂ ਦੇ ਬਾਵਜੂਦ ਪ੍ਰਚਾਰ ਕਰਕੇ ਥੱਕ ਗਏ ਨੇ। ਹੁਣ ਦੇਖਿਆ ਕਿ ਸਾਡਾ ਪ੍ਰਚਾਰ ਵੀ ਅਸਰ ਕਰਨੋਂ ਹਟ ਗਿਆ।
ਤਾਂ ਹੁਣ ਸੋਚਿਆ ਕੀ ਵੱਡੀ ਗੱਲ ਕਰੀਏ ਜਿਹਦੇ ਨਾਲ ਲੋਕਾਂ ਦਾ ਬਿਲਕੁਲ ਦਿਮਾਗ ਘੁਮਾ ਦਈਏ। ਉਹ ਦਿਮਾਗ ਘੁਮਾਉਂਦਿਆਂ ਘੁਮਾਉਂਦਿਆਂ ਨੇ ਉਲਟਾ ਆਪਦੇ ਤੇ ਲਿਆ। ਅੱਜ ਸਿਆਣੀ ਸੋਚ ਵਾਲੇ ਬੰਦੇ, ਅੱਜ ਵਿਰੋਧੀ ਪਾਰਟੀਆਂ ਕੋਈ ਸਾਡੀਆਂ ਮਾਸੀ ਦੀਆਂ ਧੀਆਂ ਨਹੀਂ, ਉਹਨਾਂ ਨੂੰ ਲੱਗਿਆ ਕਿ ਪਹਿਲਾਂ ਯਾਰ ਸਾਡੇ ਵਾਲਿਆਂ ਨੇ ਧੱਕਾ ਕੀਤਾ, ਹੁਣ ਦੇਖੋ ਅੱਜ ਫਿਰ ਇਹ ਧੱਕਾ ਕਰੀ ਤਾਂ ਕੱਲ੍ਹ ਨੂੰ ਸਾਡੇ ਤੇ ਧੀਆਂ ਭੈਣਾਂ ਵੀ ਘਰੇ ਨੇ, ਜਿਸ ਤਰ੍ਹਾਂ ਇਹਨੇ ਬਿਹੇਵ ਕੀਤਾ ਅਸੀਂ ਵੀ ਇੰਨੇ ਸੀਨੀਅਰ ਹਾਂ, ਸਾਡੇ ਨਾਲ ਵੀ ਕਰ ਸਕਦੇ। ਇਹਦਾ ਮਤਲਬ ਕਿ ਡੈਮੋਕ੍ਰੇਸੀ ਦਾ ਕੋਈ ਕੋਈ ਸਿਸਟਮ ਨਹੀਂ, ਕਾਨੂੰਨ ਦਾ ਕੋਈ ਸਿਸਟਮ ਨਹੀਂ, ਕਾਨੂੰਨ ਹੈ, ਸਿਸਟਮ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ, ਹਾਲਾਤਾਂ ਨੂੰ ਦੇਖ ਕੇ ਫਰਸਟ੍ਰੇਸ਼ਨ ਤੋਂ ਬਾਅਦ ਇਹਨਾਂ ਨੇ ਐਕਸ਼ਨ ਕੀਤਾ, ਜਿਸ ਐਕਸ਼ਨ ਦਾ ਅੱਜ ਇਹ ਜੋ ਸਾਰੀ ਕਾਰਵਾਈ ਹੈ ਜਿਸ ਜਿਸ ਰਿਹਾ, ਜਿਹਦੀ ਕਿ ਮੈਂ ਸਮਝਦਾ ਕਿ ਇਦੋਂ ਥੱਲੇ ਜਾ ਨਹੀਂ ਸਕਦੇ ਤੇ ਆਪਦੀ ਫੇਲੀਅਰ ਲੁਕਾਉਣ ਵਾਸਤੇ ਸਾਰਾ ਕੁਝ ਕੀਤਾ।
ਬਹੁਤ ਬਹੁਤ ਧੰਨਵਾਦ ਹੈ। ਸੋ Balwinder Singh Bhunder ਸੀਗੇ ਜਿਹੜੇ ਚਰਚਾ ਕਰ ਰਹੇ ਸੀ ਤਮਾਮ ਮੁੱਦੇ ਨੂੰ ਲੈ ਕੇ। ਆਪਣੀ ਨਾਕਾਮੀਆਂ ਨੂੰ ਲੁਕਾਉਣ ਦੇ ਲਈ ਸਰਕਾਰ ਨੇ ਜੋ ਇਹ ਅੱਜ ਕੀਤਾ ਹੈ, ਉਹ ਉਹੀ ਐਕਸ਼ਨ ਸੀ। ਆਖਿਰਕਾਰ ਕੋਈ ਇੱਕ ਵੱਡਾ ਕਰਨਾ ਚਾਹੁੰਦੇ ਸੀ ਤਾਂ ਕਿ ਜਿਹੜਾ ਲੋਕ ਨੇ ਉਹਨਾਂ ਧਿਆਨ ਉਸ ਪਾਸੇ ਨੂੰ ਜਾ ਸਕੇ। ਸੋ ਬਿਕਰਮ ਮਜੀਠੀਆ ਤੇ ਕਾਰਵਾਈ ਕਰ ਦਿੱਤੀ ਗਈ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Chandigarh.